ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਭਾਈ ਅੰਮ੍ਰਿਤਪਾਲ ਖਾਲਸਾ ਦੇ ਨਾਲ ਹੋਇਆ ਵੱਡਾ ਧੱਕਾ, ਸਾਰੀਆਂ ਪਾਰਟੀਆਂ ਹੋਈਆਂ ਇੱਕਮਿੱਕ, ਸਾਰੀਆਂ ਪਾਰਟੀਆਂ ਦੀ ਮਿਲੀ ਭੁਗਤ, ਕਿਉਂਕਿ ਬੁਖਲਾ ਗਈਆਂ ਨੇ ਸਾਰੀਆਂ ਪਾਰਟੀਆਂ ਦੋ ਹਜ਼ਾਰ ਵਧਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ। ਇੱਧਰ ਇੱਕ ਹੋਰ ਖੁਲਾਸਾ ਕੀਤਾ ਗਿਆ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੇ ਵਕੀਲ ਵੱਲੋਂ। ਪਹਿਲਾਂ ਉਹ ਗੱਲਬਾਤ ਸੁਣਦੇ ਹਾਂ, ਫਿਰ ਗੱਲਬਾਤ ਕਰਾਂਗੇ।
ਵਾਰਿਸ ਪੰਜਾਬ ਦੇ ਪਾਰਟੀ ਦੇ ਮੁੱਖ ਸੇਵਾਦਾਰ, ਪ੍ਰਧਾਨ, ਮੈਂਬਰ ਆਫ ਪਾਰਲੀਮੈਂਟ ਭਾਈ Amritpal Singh ਉੱਪਰ ਜੋ ਤੀਜੀ ਵਾਰ ਜੋ ਐਨਐਸਏ ਲਾਈ ਹੈ, ਜਿਸ ਦੀ ਪੂਰੇ ਪੰਜਾਬ ਦੇ ਵਿੱਚ ਜੋ ਨਿਖੇਧੀ ਹੋ ਰਹੀ ਹੈ ਤੇ ਚਾਰੋਂ ਪਾਸੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜੋ ਤੋਏ ਤੋਏ ਹੋ ਰਹੀ ਹੈ। ਇਹ ਜੋ ਤੀਜੀ ਵਾਰ ਐਨਐਸਏ ਲਾਈ ਗਈ ਹੈ, ਇੱਕੋ ਮਨਸ਼ਾ ਨਾਲ ਲਾਈ ਗਈ ਹੈ ਵੀ ਜੋ ਵਿਸਾਖੀ ਕਾਨਫਰੰਸ ਦੇ ਵਿੱਚ ਪੂਰੇ ਪੰਜਾਬ ਵਾਸੀਆਂ ਨੇ ਐਲਾਨ ਕਰ ਦਿੱਤਾ ਸੀ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਐਮਪੀ ਭਾਈ Amritpal Singh ਨੇ, ਉਹ ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਇਸੇ ਚੀਜ਼ ਤੋਂ ਡਰਦਿਆਂ ਸਰਕਾਰਾਂ ਨੇ ਇਹ ਕਦਮ ਚੁੱਕਿਆ ਤੇ ਜੋ ਵਾਰਿਸ ਪੰਜਾਬ ਦੇ ਪਾਰਟੀ ਹੈ, ਉਹ ਵੀ ਛੇਤੀ ਕੋਈ ਇਸ ਸਾਰੀ ਘਟਨਾਕ੍ਰਮ ਉੱਪਰ ਇੱਕ ਸਖਤ ਕਾਨੂੰਨਨ ਅਤੇ ਇੱਕ ਸਿਆਸੀ ਫੈਸਲਾ ਲਵੇਗੀ। ਇੰਨੀਆਂ ਕੁ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀਆਂ ਨੇ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੀਜੀ ਵਾਰ ਧੱਕਾਸ਼ਾਹੀ ਕਰਦੇ ਹੋਇਆਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਮੁੱਖ ਸੇਵਾਦਾਰ, ਪ੍ਰਧਾਨ, ਮੈਂਬਰ ਆਫ ਪਾਰਲੀਮੈਂਟ ਭਾਈ Amritpal Singh ਉੱਪਰ ਜੋ ਤੀਜੀ ਵਾਰ ਜੋ ਐਨਐਸਏ ਲਾਈ ਹੈ, ਜਿਸ ਦੀ ਪੂਰੇ ਪੰਜਾਬ ਦੇ ਵਿੱਚ ਜੋ ਨਿਖੇਧੀ ਹੋ ਰਹੀ ਹੈ ਤੇ ਚਾਰੋਂ ਪਾਸੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜੋ ਤੋਏ ਤੋਏ ਹੋ ਰਹੀ ਹੈ। ਇਹ ਜੋ ਤੀਜੀ ਵਾਰ ਐਨਐਸਏ ਲਾਈ ਗਈ ਹੈ, ਇੱਕੋ ਮਨਸ਼ਾ ਨਾਲ ਲਾਈ ਗਈ ਹੈ ਵੀ ਜੋ ਵਿਸਾਖੀ ਕਾਨਫਰੰਸ ਦੇ ਵਿੱਚ ਪੂਰੇ ਪੰਜਾਬ ਧੱਕਾਸ਼ਾਹੀ ਕਰਦੇ ਹੋਇਆਂ ਅਕਾਲੀ ਦਲ
ਯਾਨੀ ਕਿ ਧੱਕਾਸ਼ਾਹੀ ਹੈ, ਸਰਕਾਰ ਬੁਖਲਾਈ ਹੈ ਆਮ ਆਦਮੀ ਪਾਰਟੀ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਨੇ ਪੰਜਾਬ ਦਾ ਮੁੱਖ ਮੰਤਰੀ ਬਣ ਜਾਣਾ ਹੈ। ਇਸ ਤੋਂ ਇਸ ਤੋਂ ਬੁਖਲਾਹਟ ਨਜ਼ਰ ਆ ਰਹੀ ਹੈ। ਦੂਸਰੇ ਪਾਸੇ ਬਿਕਰਮਜੀਤ ਸਿੰਘ ਮਜੀਠੀਆ, ਅਮਿਤ ਸ਼ਾਹ, ਰਵਨੀਤ ਬਿੱਟੂ ਵੀ ਹੁਣ ਰੱਜ ਕੇ ਇਲਜ਼ਾਮ ਲਗਾ ਰਹੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਤੇ, ਕਿਉਂਕਿ ਆ ਤਿੰਨ ਦਿਨ ਪਹਿਲਾਂ ਇੱਕ ਚੈਟ ਦੇ ਸਕਰੀਨਸ਼ਾਟ ਸੋਸ਼ਲ ਮੀਡੀਆ ਤੇ ਵਾਇਰਲ ਹੋਏ ਸੀ, ਜਿਸ ਉੱਤੇ ਅਮਿਤ ਸ਼ਾਹ, ਰਵਨੀਤ ਬਿੱਟੂ ਅਤੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿਓ, ਜੇ ਆਪਾਂ ਸਿੱਧੇ ਸ਼ਬਦਾਂ ਦੇ ਵਿੱਚ ਕਹੀਏ। ਹਾਲਾਂਕਿ ਭਾਈ ਅੰਮ੍ਰਿਤਪਾਲ ਖਾਲਸਾ ਦੇ ਪਿਤਾ ਤਰਸੇਮ ਸਿੰਘ ਖਾਲਸਾ ਨੇ ਕਿਹਾ ਕਿ ਇਸ ਚੈਟ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਲੇਕਿਨ ਇਸ ਦੇ ਬਾਵਜੂਦ ਵੀ ਭਾਈ ਅੰਮ੍ਰਿਤਪਾਲ ਖਾਲਸਾ ਦੇ ਦੋ ਸਾਥੀ ਚੱਕੇ ਗਏ, ਜਿਨ੍ਹਾਂ ਤੇ ਯੁਆਪਾ ਲੱਗੀ ਹੈ। ਯਾਨੀ ਕਿ ਕਸੂਤੇ ਫਸਦੇ ਨਜ਼ਰ ਆ ਰਹੇ ਨੇ। ਇਹ ਮਿਲੀ ਭੁਗਤ ਹੈ ਆਮ ਆਦਮੀ ਪਾਰਟੀ ਦੀ। ਦੂਸਰੇ ਪਾਸੇ ਸੈਂਟਰ ਦੀ ਸਰਕਾਰ ਵੀ ਨਹੀਂ ਚਾਹੁੰਦੀ ਕਿ ਭਾਈ ਅੰਮ੍ਰਿਤਪਾਲ ਖਾਲਸਾ ਜਿਹੜੇ ਨੇ ਉਹ ਜੇਲ੍ਹ ਦੇ ਵਿੱਚੋਂ ਰਿਹਾਅ ਹੋ ਕੇ ਬਾਹਰ ਆਉਣ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੇ ਐਜ਼ ਏ ਮੁੱਖ ਮੰਤਰੀ ਬਣਨ, ਕਿਉਂਕਿ ਉਹ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਹੋਣ ਦੇ ਨਾਲ ਨਾਲ ਅਕਾਲੀ ਦਲ ਵਾਰਸ ਪੰਜਾਬ ਜਿਹੜੀ ਪਾਰਟੀ ਹੈ ਉਸ ਦੇ ਰਾਸ਼ਟਰੀ ਪ੍ਰਧਾਨ ਵੀ ਨੇ। ਜੇ ਗੱਲ ਕਰੀਏ ਅਰਵਿੰਦ ਕੇਜਰੀਵਾਲ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ, ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਇਹ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਹਨ ਤੇ ਉਹ ਕੰਮ ਕਰਦੇ ਨੇ ਜਿਹੜਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਇਹਨਾਂ ਨੂੰ ਕਹਿੰਦੀ ਹੈ। ਧੰਨਵਾਦ।